ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ਕਲਾਸ 7th ਲੈ ਕੇ ਪੰਜਾਬੀ ਸਾਹਿਤ ਦੀ, ਜਿਸ ਦੇ ਵਿੱਚ ਅੱਜ ਆਪਾਂ ਚੈਪਟਰ ਕਰਨ ਜਾ ਰਹੇ ਹਾਂ ਜੀ ਪ੍ਰੋਫੈਸਰ ਪੂਰਨ ਸਿੰਘ। ਤਾਂ ਆਪਣਾ ਸਿੱਖ ਗੁਰੂਆਂ ਵਾਲਾ ਸਾਰਾ ਜਿਹੜਾ ਟੌਪਿਕ ਨੇ ਉਹ ਕਵਰ ਹੋ ਚੁੱਕੇ ਨੇ। ਆਧੁਨਿਕ ਪੰਜਾਬੀ ਕਵਿਤਾ ਦੇ ਵਿੱਚ ਆਪਾਂ ਭਾਈ ਵੀਰ ਸਿੰਘ ਤੱਕ ਕਵਰ ਕਰ ਚੁੱਕੇ ਹਾਂ। ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਪ੍ਰੋਫੈਸਰ ਪੂਰਨ ਸਿੰਘ। ਜੇਕਰ ਤੁਸੀਂ ਪਿਛਲੀਆਂ ਕਲਾਸਿਸ ਨਹੀਂ ਦੇਖੀਆਂ ਤਾਂ ਜ਼ਰੂਰ ਤੋਂ ਜਾ ਕੇ ਉਹਨਾਂ ਨੂੰ ਅਟੈਂਡ ਕਰੋ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਪ੍ਰੋਫੈਸਰ ਪੂਰਨ ਸਿੰਘ ਦਾ ਜਿਹੜਾ ਸਮਾਂ ਕਾਲ ਹੈ, ਸਭ ਤੋਂ ਪਹਿਲਾਂ ਕਾਪੀ 'ਤੇ ਨੋਟ ਕਰ ਲਓ ਜੀ, 1881 ਤੋਂ ਲੈ ਕੇ 1931 ਤੱਕ ਜਿਹੜਾ ਪ੍ਰੋਫੈਸਰ ਪੂਰਨ ਸਿੰਘ ਦਾ ਸਮਾਂ ਕਾਲ ਰਿਹਾ ਹੈ। ਠੀਕ ਹੈ ਜੀ, ਤਾਂ ਆਓ ਆਪਾਂ ਪੜ੍ਹਦੇ ਹਾਂ ਇਹਨਾਂ ਬਾਰੇ। ਪੰਜਾਬੀ ਸਾਹਿਤ ਦਾ ਇਹ ਅਲਬੇਲਾ ਕਵੀ 17 ਦਸੰਬਰ 1881 ਨੂੰ ਪਿਤਾ ਸਰਦਾਰ ਕਰਤਾਰ ਸਿੰਘ ਅਤੇ ਮਾਤਾ ਪਰਮਾ ਦੇਵੀ ਦੇ ਘਰ ਹੋਇਆ। ਠੀਕ ਹੈ, ਅੱਗੇ ਇਹਨਾਂ ਦਾ ਜਨਮ ਕਿੱਥੇ ਹੋਇਆ ਸੀ? ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਪਾਕਿਸਤਾਨ ਦੇ ਨੇੜੇ ਪਿੰਡ ਸਲਹੱਡ ਵਿੱਚ ਉਹਨਾਂ ਦਾ ਜਿਹੜਾ ਜਨਮ ਹੈ ਉਹ ਹੋਇਆ ਸੀਗਾ ਪ੍ਰੋਫੈਸਰ ਪੂਰਨ ਸਿੰਘ ਦਾ। ਪ੍ਰੋਫੈਸਰ ਪੂਰਨ ਸਿੰਘ ਨੇ ਜਾਪਾਨ ਵਿੱਚ ਉੱਚ ਵਿੱਦਿਆ ਪ੍ਰਾਪਤ ਕੀਤੀ। ਆਪ ਇੱਕ ਹੁਣ ਦੇਖੋ, ਜੇ ਕੁਐਸਚਨ ਆ ਜਾਏ ਕਿ ਉਹ ਕਿਹੜੇ ਕਵੀ ਨੇ ਜਿਨ੍ਹਾਂ ਨੇ ਜਾਪਾਨ ਦੇ ਵਿੱਚ ਆਪਦੀ ਹਾਇਰ ਐਜੂਕੇਸ਼ਨ ਕੰਪਲੀਟ ਕੀਤੀ ਸੀ, ਤਾਂ ਉਹ ਹੈਗੇ ਸੀ ਜੀ ਪ੍ਰੋਫੈਸਰ ਪੂਰਨ ਸਿੰਘ। ਆਪ ਇੱਕ ਵਿਗਿਆਨੀ, ਫਿਲਾਸਫਰ ਅਤੇ ਮਹਾਨ ਕਵੀ ਸਨ। ਕਵਿਤਾ ਦੇ ਨਾਲ ਨਾਲ ਆਪ ਨੇ ਪੰਜਾਬੀ, ਹਿੰਦੀ, ਅੰਗਰੇਜ਼ੀ ਵਿੱਚ ਜਿਹੜੀ ਹੈ ਉੱਚ ਪੱਧਰ ਦੀ ਵਾਰਤਕ ਵੀ ਲਿਖੀ ਹੈ। ਆਪ ਦੀ ਕਵਿਤਾ ਵਾਰਤਕਮਈ ਅਤੇ ਵਾਰਤਕ ਕਾਵਮਈ ਹੈ। ਕਵਿਤਾ ਵਿੱਚ ਦਰਿਆ ਵਰਗਾ ਵਹਿਣ ਹੈ, ਅੱਖਰਾਂ ਦੇ ਅੱਖਰ ਵੱਧਦੇ ਜਾਂਦੇ ਹਨ। ਅੱਖਰਾਂ ਦੇ ਇਸ ਵਗਦੇ ਹੋਏ ਦਰਿਆ ਨੂੰ ਸੈਲਾਨੀ ਛੰਦ ਦਾ ਨਾਂ ਦਿੱਤਾ ਗਿਆ ਹੈ। ਜੇ ਫਿਰ ਕੁਐਸਚਨ ਆ ਜਾਏ ਕਿ ਸੈਲਾਨੀ ਛੰਦ ਦੀ ਜ਼ਿਆਦਾਤਰ ਵਰਤੋਂ ਕਿਸ ਨੇ ਕੀਤੀ ਹੈ, ਤਾਂ ਉਹ ਕੀਤੀ ਹੈ ਜੀ ਪ੍ਰੋਫੈਸਰ ਪੂਰਨ ਸਿੰਘ ਨੇ। ਪੰਜਾਬ ਦੀ ਧਰਤੀ, ਇੱਥੋਂ ਦੇ ਲੋਕ ਅਤੇ ਇੱਥੋਂ ਦੇ ਸੱਭਿਆਚਾਰ ਦਾ ਪ੍ਰਗਟਾਅ ਜਿਹੜਾ ਉਹਨਾਂ ਦੀ ਕਵਿਤਾ ਵਿੱਚ ਹੋਇਆ ਹੈ, ਉਹ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ ਹੋਰਾਂ ਦੀਆਂ ਕਵਿਤਾਵਾਂ ਦੇ ਵਿੱਚ। ਆਪ ਦੇ ਤਿੰਨ ਕਾਵਿ ਸੰਗ੍ਰਹਿ ਨੇ ਜੀ, ਖੁੱਲ੍ਹੇ ਮੈਦਾਨ, ਖੁੱਲ੍ਹੇ ਘੁੰਡ, ਖੁੱਲ੍ਹੇ ਅਸਮਾਨੀ ਰੰਗ। ਠੀਕ ਹੈ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਇਹ, ਇਹਨਾਂ ਨੂੰ ਨੋਟ ਕਰ ਲਓ। ਖੁੱਲ੍ਹੇ ਮੈਦਾਨ, ਖੁੱਲ੍ਹੇ ਘੁੰਡ, ਖੁੱਲ੍ਹੇ ਅਸਮਾਨੀ ਰੰਗ ਅਤੇ ਖੁੱਲ੍ਹੇ ਲੇਖ, ਇਹ ਵਾਰਤਕ ਰਚਨਾ ਦੀਆਂ ਜਿਹੜੀਆਂ ਨੇ ਪ੍ਰਸਿੱਧ ਪੁਸਤਕਾਂ ਨੇ। ਕੁਐਸਚਨ ਆ ਸਕਦਾ ਕਿ ਖੁੱਲ੍ਹੇ ਲੇਖ ਕਿਸ ਦੀ ਰਚਨਾ ਹੈ, ਖੁੱਲ੍ਹੇ ਅਸਮਾਨੀ ਰੰਗ ਕਿਸ ਦੀ ਰਚਨਾ ਹੈ, ਤਾਂ ਇਹ ਤੁਸੀਂ ਜਿਹੜਾ ਕਾਪੀ 'ਤੇ ਜ਼ਰੂਰ ਨੋਟ ਕਰ ਲਿਓ ਪ੍ਰੋਫੈਸਰ ਪੂਰਨ ਸਿੰਘ ਦੀ। ਅੱਗੇ ਵਧਦੇ ਹਾਂ। ਹੁਣ ਦੇਖੋ, ਇਹ ਜਿਹੜਾ ਉੱਪਰ ਤੁਸੀਂ ਪੜ੍ਹਿਆ ਨਾ, ਇਹ ਆਪਾਂ ਨੇ 9th class ਦੇ ਵਿੱਚੋਂ PSEB ਦੀ ਜਿਹੜੀ ਬੁੱਕ ਹੈ ਨਾ ਪੰਜਾਬ ਸਕੂਲ ਬੋਰਡ ਦੀ, ਉਹ ਹੈ ਇਹ। ਹੁਣ ਇਸ ਤੋਂ ਬਾਅਦ ਇਹ 10th ਦੀ ਬੁੱਕ ਹੈ ਜਿਹੜੀ ਤੁਸੀਂ ਸਕਰੀਨ 'ਤੇ ਦੇਖ ਪਾ ਰਹੇ ਹੋ। ਠੀਕ ਹੈ, then ਤੁਹਾਡੇ ਕੋਲ ਜਿਹੜਾ ਅਗਲਾ ਪਾਰਟ ਹੋਏਗਾ ਇਹ ਵਾਲਾ, ਇਹ ਤੁਹਾਨੂੰ ਪਲੱਸ 2 ਦੀ ਅਤੇ 11ਵੀਂ ਦੀ ਬੁੱਕ, 11ਵੀਂ 12ਵੀਂ ਦੀਆਂ ਬੁੱਕਸ ਦੇ ਵਿੱਚ ਦੇਖਣ ਨੂੰ ਮਿਲੂਗਾ। ਉਹ ਤੋਂ ਬਾਅਦ ਜਿਹੜਾ ਅਗਲਾ ਪਾਰਟ ਹੋਊਗਾ ਉਹ ਤੁਹਾਨੂੰ ਇੱਕ ਜਾਂ ਦੋ ਕੰਪੀਟੀਟਿਵ ਐਗਜ਼ਾਮਸ ਦੀ ਬੁੱਕ ਦੇ ਵਿੱਚੋਂ ਹੀ ਦੇਖਣ ਨੂੰ ਮਿਲੇਗਾ। ਠੀਕ ਹੈ, ਯਾਨੀ ਕਿ ਜਿਹੜਾ PDF ਬਣਾਇਆ ਜਾਂਦਾ ਇਹ ਤੁਹਾਡਾ ਸਾਰਾ ਜਿੰਨੀਆਂ ਵੀ ਤੁਹਾਡੀਆਂ ਪੰਜਾਬ ਸਕੂਲ ਬੋਰਡ ਦੀਆਂ ਕਲਾਸਿਸ ਨੇ ਉਹਨਾਂ ਸਾਰਿਆਂ ਨੂੰ ਕਵਰ ਕਰਕੇ ਹੀ ਮੈਂ ਤੁਹਾਨੂੰ ਟੋਪਿਕ ਕਰਾ ਰਹੀ ਹੁੰਦੀ ਹਾਂ। ਠੀਕ ਹੈ, ਤਾਂ ਕਿ ਤੁਹਾਨੂੰ ਬਾਰ-ਬਾਰ ਕਿਸੇ ਹੋਰ ਬੁੱਕ ਨੂੰ ਜਿਹੜਾ ਖੋਲ੍ਹਣ ਦੀ ਲੋੜ ਨਾ ਪਵੇ।
ਤਾਂ ਵਧਦੇ ਹਾਂ ਜੀ ਅੱਗੇ। ਪ੍ਰੋਫੈਸਰ ਪੂਰਨ ਸਿੰਘ ਨੇ ਪੰਜਾਬੀ ਸਾਹਿਤ ਵਿੱਚ ਛੰਦ ਮੁਕਤ ਕਵਿਤਾ ਲਿਖਣ ਦੀ ਪਹਿਲ ਕੀਤੀ। ਵੈਰੀ ਵੈਰੀ ਇੰਪੋਰਟੈਂਟ ਹੈ। ਜੇ ਕੁਐਸਚਨ ਆ ਜੇ ਕਿ ਪਹਿਲੇ ਕਵੀ ਕਿਹੜੇ ਨੇ ਜਿਨ੍ਹਾਂ ਨੇ ਛੰਦ ਮੁਕਤ ਯਾਨੀ ਛੰਦਾਂ ਤੋਂ ਬਿਨਾਂ ਕਵਿਤਾ ਲਿਖੀ ਹੈ, ਤਾਂ ਉਹ ਹੈਗੇ ਨੇ ਪ੍ਰੋਫੈਸਰ ਪੂਰਨ ਸਿੰਘ। ਜਾਂ ਫਿਰ ਜੇ ਕੁਐਸਚਨ ਆ ਜੇ ਛੰਦ ਮੁਕਤ ਕਵਿਤਾ ਦੇ ਮੋਢੀ ਕੌਣ ਨੇ, ਤਾਂ ਵੀ ਪ੍ਰੋਫੈਸਰ ਪੂਰਨ ਸਿੰਘ। ਇਹਨੂੰ ਤੁਸੀਂ ਸਟਾਰ ਮਾਰਕ ਕਰ ਲਓ। ਪੰਜਾਬੀ ਸਾਹਿਤ ਵਿੱਚ ਛੰਦ ਮੁਕਤ ਕਵਿਤਾ ਲਿਖਣ ਦਾ ਜਿਹੜਾ ਇਹ ਫਸਟ ਕੰਮ ਕੀਤਾ ਸੀ, ਉਹ ਪ੍ਰੋਫੈਸਰ ਪੂਰਨ ਸਿੰਘ ਨੇ ਹੀ ਕੀਤਾ ਸੀ। ਠੀਕ ਹੈ। ਆਪ ਨੇ ਟੋਕੀਓ ਯੂਨੀਵਰਸਿਟੀ ਜਾਪਾਨ ਤੋਂ ਵਿਗਿਆਨ ਅਤੇ ਦਰਸ਼ਨ ਵਿੱਚ ਉੱਚ ਵਿੱਦਿਆ ਜਿਹੜੀ ਹੈ ਪ੍ਰਾਪਤ ਕੀਤੀ। ਉਸ ਤੋਂ ਬਾਅਦ ਜਾਪਾਨ ਵਿੱਚ ਆਪ ਨੂੰ ਉੱਥੋਂ ਦੇ ਵਾਤਾਵਰਣ ਅਤੇ ਬੋਧੀ ਸੱਭਿਅਤਾ ਨੇ ਪ੍ਰਭਾਵਿਤ ਕੀਤਾ ਅਤੇ ਆਪ ਜਿਹੜੇ ਨੇ ਬੋਧੀ ਬਣ ਗਏ। ਫਿਰ ਸਵਾਮੀ ਰਾਮ ਤੀਰਥ ਦੇ ਪ੍ਰਭਾਵ ਅਧੀਨ ਆਪ ਜਿਹੜੇ ਨੇ ਵੇਦਾਂਤੀ ਬਣੇ, ਪਰ ਅਖੀਰ ਵਿੱਚ ਭਾਈ ਵੀਰ ਸਿੰਘ ਦੇ ਮਿਲਾਪ ਅਤੇ ਗੁਰਮਤਿ ਦੀ ਪ੍ਰੇਰਨਾ ਸਦਕਾ ਆਪ ਨੇ ਫਿਰ ਜਿਹੜਾ ਸਿੱਖ ਧਰਮ ਵਿੱਚ ਪ੍ਰਵੇਸ਼ ਕੀਤਾ। ਇਸ ਕਰਕੇ ਹੀ ਆਪ ਦੀ ਰਚਨਾ ਉੱਤੇ ਗੁਰਮਤਿ ਦੇ ਨਾਲ ਨਾਲ ਬੁੱਧ ਮਤ ਅਤੇ ਵੇਦਾਂਤ ਦਾ ਪ੍ਰਭਾਵ ਵੀ ਦੇਖਣ ਨੂੰ ਮਿਲਦਾ ਹੈ। ਪ੍ਰੋਫੈਸਰ ਪੂਰਨ ਸਿੰਘ ਨੇ ਪੂਰਬੀ ਅਤੇ ਪੱਛਮੀ ਸਾਹਿਤ ਦਾ ਅਧਿਐਨ ਕੀਤਾ ਅਤੇ ਪੰਜਾਬੀ ਤੋਂ ਇਲਾਵਾ ਅੰਗਰੇਜ਼ੀ ਵਿੱਚ ਵੀ ਜਿਹੜੀਆਂ ਨੇ ਪੁਸਤਕਾਂ ਲਿਖੀਆਂ। ਪ੍ਰੋਫੈਸਰ ਪੂਰਨ ਸਿੰਘ ਦੀ ਰਚਨਾ ਦਾ ਮੂਲ ਭਾਵੇਂ ਅਧਿਆਤਮਕ ਸੀ, ਪਰ ਇਹ ਅਧਿਆਤਮਕਵਾਦ ਜਿਹੜਾ ਬੜਾ ਵਿਸ਼ਾਲ ਸੀਗਾ। ਖੁੱਲ੍ਹੇ ਡੁੱਲੇ ਸੁਭਾਅ ਅਤੇ ਸੁਤੰਤਰ ਸ਼ਖਸੀਅਤ ਦੇ ਮਾਲਕ ਹੋਣ ਕਰਕੇ ਪ੍ਰੋਫੈਸਰ ਪੂਰਨ ਸਿੰਘ ਨੇ ਤੋਲ ਤੁਕਾਂਤ ਅਤੇ ਛੰਦ ਦੀ ਬੰਦਸ਼ ਨੂੰ ਵੀ ਜਿਹੜਾ ਹੈ ਠੁਕਰਾ ਦਿੱਤਾ ਅਤੇ ਸੈਲਾਨੀ ਛੰਦ ਵਿੱਚ ਜਿਹੜੀ ਹੈ ਕਵਿਤਾ ਰਚੀ ਸੀ। ਆਪ ਦੀ ਕਵਿਤਾ ਵਿੱਚ ਲੈਅ ਅਤੇ ਵਲਵਲੇ ਦਾ ਬੇਗ ਹੈ। ਆਪ ਨੇ ਪੰਜਾਬ ਦੇ ਕਣ ਕਣ ਨਾਲ ਡੂੰਘੀ ਸਾਂਝ ਅਤੇ ਅਤੁੱਟ ਪਿਆਰ ਦਰਸਾਇਆ ਹੈ। ਬੀਤ ਚੁੱਕੇ ਸਮੇਂ ਵਿੱਚ ਉਸਨੂੰ ਸੁਨਹਿਰੀ ਸਮਾਂ ਦਿਖਾਈ ਦਿੰਦਾ ਹੈ ਅਤੇ ਨਵੀਂ ਸੱਭਿਅਤਾ ਦੀ ਰੋਸ਼ਨੀ ਜਿਹੜੀ ਹੈ ਚੰਗੀ ਨਹੀਂ ਲੱਗਦੀ। ਤਾਂ ਇਸ ਕਰਕੇ ਉਹਨਾਂ ਦੀ ਰਚਨਾ ਹੈ ਪੁਰਾਣੇ ਪੰਜਾਬ ਨੂੰ ਆਵਾਜ਼ਾਂ, ਜਿਸ ਦੇ ਵਿੱਚ ਉਹਨਾਂ ਨੇ ਪੁਰਾਣੇ ਪੰਜਾਬ ਦੀ ਜਿਹੜੀ ਗੱਲ ਕੀਤੀ ਹੈ। ਠੀਕ ਹੈ ਜੀ। ਤਾਂ ਉਹ ਅੱਗੇ ਪੜ੍ਹਦੇ ਹਾਂ ਆਪਾਂ ਇਹਨਾਂ ਬਾਰੇ। ਤਾਂ ਉਸ ਤੋਂ ਬਾਅਦ ਜੇ ਆਪਾਂ ਕੰਮ ਕੀਤਾ ਦੀ ਗੱਲ ਕਰੀਏ, ਤਾਂ ਇਹਨਾਂ ਨੇ ਸਮੇਂ-ਸਮੇਂ 'ਤੇ ਕਈ ਕੰਮ ਕੀਤੇ, ਜਿਸ ਵਿੱਚ ਆਪਣਾ ਕਾਰੋਬਾਰ ਕਰਨਾ ਅਤੇ ਪ੍ਰੋਫੈਸਰੀ ਵੀ ਸ਼ਾਮਲ ਹੈ। ਇਹਨਾਂ ਦੀਆਂ ਮੁੱਖ ਰਚਨਾਵਾਂ ਦੀ ਜੇ ਗੱਲ ਕਰੀਏ ਤਾਂ ਪੰਜਾਬੀ, ਹਿੰਦੀ, ਅੰਗਰੇਜ਼ੀ ਦੇ ਵਿੱਚ ਲਿਖਿਆ ਨੇ। ਤਿੰਨ ਕਾਵਿ ਸੰਗ੍ਰਹਿ ਆਪਾਂ ਆਲਰੇਡੀ ਪੜ੍ਹ ਚੁੱਕੇ ਹਾਂ: ਖੁੱਲ੍ਹੇ ਮੈਦਾਨ, ਖੁੱਲ੍ਹੇ ਘੁੰਡ, ਖੁੱਲ੍ਹੇ ਅਸਮਾਨੀ ਰੰਗ। ਪੂਰਨ ਸਿੰਘ ਨੂੰ ਪੰਜਾਬੀ ਸਾਹਿਤ ਦਾ ਜਿਹੜਾ ਖੁੱਲ੍ਹੀ ਕਵਿਤਾ ਦਾ ਮੋਢੀ ਮੰਨਿਆ ਜਾਂਦਾ ਹੈ। ਵੈਰੀ ਵੈਰੀ ਇੰਪੋਰਟੈਂਟ ਕੁਐਸਚਨ। ਜੇਕਰ ਕੁਐਸਚਨ ਆ ਜੇ ਗਦ ਕਾਵਿ ਦਾ ਮੋਢੀ ਕੌਣ ਹੈ, ਪ੍ਰੋਫੈਸਰ ਪੂਰਨ ਸਿੰਘ ਹੈ। ਖੁੱਲ੍ਹੀ ਕਵਿਤਾ ਦਾ ਮੋਢੀ ਕੌਣ ਹੈ? ਪ੍ਰੋਫੈਸਰ ਪੂਰਨ ਸਿੰਘ ਹੈ। ਬਿਨਾਂ ਕਿਸੇ ਛੰਦ ਤੋਂ ਕਵਿਤਾ ਲਿਖਣ ਵਾਲਾ ਕਵੀ ਕਿਹੜਾ ਹੈ? ਪ੍ਰੋਫੈਸਰ ਪੂਰਨ ਸਿੰਘ ਹੈ। ਤਾਂ ਇਹ 3 ਤੋਂ 4 ਪੁਆਇੰਟਸ ਜਿਹੜੇ ਨੇ ਜ਼ਰੂਰ ਕਾਪੀ ਦੇ ਵਿੱਚ ਨੋਟ ਕਰ ਲਿਓ, ਇੰਪੋਰਟੈਂਟ ਨੇ। ਅੰਗਰੇਜ਼ੀ ਵਿੱਚ ਉਸਨੇ ਨਾਵਲ, ਕਵਿਤਾ ਅਤੇ ਜੀਵਨੀਆਂ ਲਿਖੀਆਂ। ਉਹਨਾਂ ਨੇ ਅੰਗਰੇਜ਼ੀ ਤੋਂ ਪੰਜਾਬੀ ਵਿੱਚ ਅਨੁਵਾਦ ਵੀ ਕੀਤੇ ਅਤੇ ਇਹਨਾਂ ਦੀ ਆਪਦੀ ਇੱਕ ਸਵੈ ਜੀਵਨੀ ਹੈ, ਜਿਸ ਦਾ ਨਾਮ ਹੈਗਾ ਔਨ ਪਾਥਸ ਆਫ ਲਾਈਫ, ਯਾਨੀ ਜ਼ਿੰਦਗੀ ਦੇ ਰਾਹਾਂ 'ਤੇ। ਪੰਜਾਬੀ ਦੇ ਵਿੱਚ ਕੁਐਸਚਨ ਆ ਸਕਦਾ ਹੈ ਕਿ ਜ਼ਿੰਦਗੀ ਦੇ ਰਾਹਾਂ 'ਤੇ ਸਵੈ ਜੀਵਨੀ ਕਿਸ ਜਿਹੜੀ ਹੈ ਕਵੀ ਦੀ ਹੈ, ਤਾਂ ਉਹ ਪ੍ਰੋਫੈਸਰ ਪੂਰਨ ਸਿੰਘ ਦੀ ਹੈ। ਇੰਗਲਿਸ਼ ਦੇ ਵਿੱਚ ਹੈਗੀ ਆ ਔਨ ਪਾਥਸ ਆਫ ਲਾਈਫ, ਪੰਜਾਬੀ ਦੇ ਵਿੱਚ ਆਪਾਂ ਕਹਾਂਗੇ ਜ਼ਿੰਦਗੀ ਦੇ ਰਾਹਾਂ 'ਤੇ। ਤਾਂ ਇਹ ਪ੍ਰੋਫੈਸਰ ਪੂਰਨ ਸਿੰਘ ਦੀ ਬਹੁਤ ਹੀ ਜ਼ਿਆਦਾ ਫੇਮਸ ਜਿਹੜੀ ਹੈ ਸਵੈ ਜੀਵਨੀ ਹੈ। ਠੀਕ ਹੈ। ਉਸ ਤੋਂ ਬਾਅਦ ਆਪਾਂ ਅੱਗੇ ਦੇਖਦੇ ਹਾਂ ਜੀ।
ਆਹ ਇੱਕ ਪੁਆਇੰਟ ਹੋਰ ਨੋਟ ਕਰਨ ਵਾਲਾ ਜੀ ਇੱਥੇ, ਪੂਰਨ ਸਿੰਘ ਜ਼ਿੰਦਗੀ ਦੇ ਰਾਹਾਂ 'ਤੇ ਜਿਹੜੀ ਸਵੈ ਜੀਵਨੀ ਹੈ, ਇਸ ਦਾ ਜਿਹੜਾ ਅਨੁਵਾਦ ਹੈ ਗੁਰਬਖਸ਼ ਸਿੰਘ ਪ੍ਰੀਤਲੜੀ ਨੇ ਕਰਿਆ ਹੈ, ਠੀਕ ਹੈ। ਇਹ ਜ਼ਰੂਰ ਪੁਆਇੰਟ ਨੋਟ ਕਰ ਲਿਓ। ਉਸ ਤੋਂ ਬਾਅਦ ਹੁਣ ਦੇਖੋ, ਜਿਹੜੀ ਇਹਨਾਂ ਦੀ ਸਵੈ ਜੀਵਨੀ ਹੈ ਨਾ, ਔਨ ਪਾਥਸ ਆਫ ਲਾਈਫ, ਯਾਨੀ ਜ਼ਿੰਦਗੀ ਦੇ ਰਾਹਾਂ 'ਤੇ, ਇਹਦਾ ਇੱਕ ਅੰਸ਼ ਹੈ, ਇੱਕ ਹਿੱਸਾ ਹੈ ਜਿਹੜਾ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਕਵਿਤਾ ਦੇ ਵਿੱਚ ਕਵਰ ਕਰਾਇਆ ਗਿਆ ਹੈ। ਉਸ ਦਾ ਨਾਮ ਹੈ ਐਬਟਾਬਾਦ। ਜੇ ਕੁਐਸਚਨ ਆ ਜਾਵੇ ਐਬਟਾਬਾਦ ਕਿਸ ਦੀ ਰਚਨਾ ਹੈ, ਤਾਂ ਪ੍ਰੋਫੈਸਰ ਪੂਰਨ ਸਿੰਘ ਦੀ ਰਚਨਾ ਹੈ। ਇਹਨਾਂ ਨੇ ਆਪਦੀ ਸਵੈ ਜੀਵਨੀ ਦੇ ਵਿੱਚੋਂ ਇੱਕ ਹਿੱਸਾ ਜਿਹੜਾ ਐਬਟਾਬਾਦ ਹੈ, ਉਹ ਪੰਜਾਬ ਸਕੂਲ ਬੋਰਡ ਵੱਲੋਂ ਜਿਹੜਾ ਹੈ ਉਹ 11ਵੀਂ 12ਵੀਂ ਦੇ ਬੁੱਕ ਦੇ ਵਿੱਚ ਕਵਰ ਕਰਾਇਆ ਗਿਆ ਹੈ, ਠੀਕ ਹੈ। ਤਾਂ ਇਹ ਜਿਹੜਾ ਜ਼ਰੂਰ ਨੋਟ ਕਰ ਲਿਓ, ਕੁਐਸਚਨ ਆ ਸਕਦਾ ਹੈ। ਉਸ ਤੋਂ ਬਾਅਦ ਅੱਗੇ ਵਧਦੇ ਹਾਂ। ਪ੍ਰੋਫੈਸਰ ਪੂਰਨ ਸਿੰਘ ਪੰਜਾਬੀ ਦੇ ਜਿਹੜੇ ਨੇ ਇੱਕ ਮਹਾਨ ਵਿਗਿਆਨੀ, ਫਿਲਾਸਫਰ ਅਤੇ ਮਹਾਨ ਕਵੀ ਸਨ, ਠੀਕ ਹੈ। ਅਤੇ ਇੱਥੇ ਤੁਸੀਂ ਦੇਖ ਸਕਦੇ ਹੋ, ਭਾਰਤ ਵਾਪਸ ਆ ਕੇ ਉਹਨਾਂ ਦੀ ਭਾਈ ਵੀਰ ਸਿੰਘ ਨਾਲ ਮੁਲਾਕਾਤ ਹੋਈ। 1904 ਈਸਵੀ ਦੇ ਵਿੱਚ ਇਹਨਾਂ ਦਾ ਮਾਇਆ ਦੇਵੀ ਨਾਲ ਵਿਆਹ ਹੋ ਗਿਆ ਅਤੇ 31 ਮਾਰਚ 1931 ਨੂੰ ਜਿਹੜਾ ਹੈ ਉਹਨਾਂ ਦੀ ਡੈਥ ਹੋ ਗਈ ਸੀ ਤਪਦਿਕ ਦੀ ਬਿਮਾਰੀ ਕਾਰਨ ਅਤੇ ਦੇਹਰਾਦੂਨ ਵਿਖੇ, ਠੀਕ ਹੈ। ਕਾਵਿ ਰਚਨਾਵਾਂ ਦੀ ਜੇ ਗੱਲ ਕਰੀਏ, ਪ੍ਰੋਫੈਸਰ ਪੂਰਨ ਸਿੰਘ ਆਧੁਨਿਕ ਪੰਜਾਬੀ ਕਵਿਤਾ ਦੇ ਰੋਮਾਂਸਵਾਦੀ ਝੁਕਾਅ ਦੇ ਮੋਢੀ ਕਵੀ ਨੇ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਪੂਰਨ ਸਿੰਘ ਪਿਆਰ ਦਾ ਕਵੀ ਹੈ, ਕੁਐਸਚਨ ਆ ਸਕਦਾ। ਉਸਦਾ ਪਿਆਰ ਸੰਕਲਪ, ਲੋਭ, ਲਾਲਚ ਤੋਂ ਮੁਕਤ ਜਿਹੜਾ ਸ਼ੁੱਧ ਪਿਆਰ ਹੈ। ਇਹ ਪਿਆਰ ਉਸਨੂੰ ਯੋਗ ਧਾਰਨ ਕਰਨ ਦੇ ਬਰਾਬਰ ਹੈ। ਪੰਜਾਬ ਦੇ ਲਈ ਉਹਨਾਂ ਨੇ ਬਹੁਤ ਜ਼ਿਆਦਾ ਜਿਹੜੀਆਂ ਨੇ ਰਚਨਾਵਾਂ ਨੇ ਉਹ ਲਿਖੀਆਂ ਨੇ। ਪੰਜਾਬੀ ਵਿੱਚ ਆਪ ਦੀਆਂ ਖੁੱਲ੍ਹੇ ਮੈਦਾਨ ਅਤੇ ਖੁੱਲ੍ਹੇ ਘੁੰਡ ਦੋ ਕਾਵਿ ਪੁਸਤਕਾਂ ਛਪੀਆਂ ਅਤੇ ਖੁੱਲ੍ਹੇ ਅਸਮਾਨੀ ਰੰਗ ਮੌਤ ਉਪਰੰਤ ਜਿਹੜੀ ਹੈ ਛਾਪੀ ਗਈ। ਇਹ ਲਾਈਨ ਇੰਪੋਰਟੈਂਟ ਹੈ, ਇਹਨੂੰ ਨੋਟ ਕਰ ਲਓ। ਜਿਹੜੀ ਖੁੱਲ੍ਹੇ ਮੈਦਾਨ ਅਤੇ ਖੁੱਲ੍ਹੇ ਘੁੰਡ ਹੈ, ਉਹ ਉਹਨਾਂ ਦੇ ਜੀਂਦੇ ਜੀ ਬੁੱਕ ਛਾਪੀ ਗਈਆਂ ਸੀ, ਲੇਕਿਨ ਜਿਹੜੀ ਖੁੱਲ੍ਹੇ ਅਸਮਾਨ ਰੰਗ ਹੈ, ਉਹ ਜਿਹੜੀ ਆ ਉਹਨਾਂ ਦੇ ਡੈਥ ਤੋਂ ਬਾਅਦ ਜਿਹੜੀ ਹੈ ਛਾਪੀ ਗਈ ਸੀ, ਠੀਕ ਹੈ। ਅਤੇ ਇੱਕ ਜਿਹੜੀ ਆ ਖੁੱਲ੍ਹੇ ਲੇਖ ਰਚਨਾ ਹੈ, ਉਹਦੇ ਵਿੱਚ ਉਹਨਾਂ ਦੇ ਲੇਖ ਲਿਖੇ ਹੋਏ ਨੇ, ਨਿਬੰਧਾਂ ਦੀ ਪੁਸਤਕ ਹੈ, ਤਾਂ ਇਹ ਵੀ ਤੁਸੀਂ ਜਿਹੜਾ ਨੋਟ ਕਰ ਸਕਦੇ ਹੋ, ਠੀਕ ਹੈ। ਪੂਰਨ ਸਿੰਘ ਰੂਪਕ ਪੱਖ ਤੋਂ ਇੱਕ ਨਿਵੇਕਲਾ ਸ਼ਾਇਰ ਹੈ। ਉਸਦੀ ਕਵਿਤਾ ਵਾਰਤਕਮਈ ਅਤੇ ਵਾਰਤਕ ਕਾਵਿਮਈ ਹੈ। ਕਵਿਤਾ ਵਿੱਚ ਦਰਿਆ ਵਰਗਾ ਜਿਹੜਾ ਉਹ ਵਹਿਣ ਹੈ। ਉਸਨੇ ਪਹਿਲੀ ਵਾਰੀ ਪੰਜਾਬੀ ਵਿੱਚ ਛੰਦ ਯੁਕਤ ਕਵਿਤਾ ਨੂੰ ਨਵਾਬੀ ਜੁੱਤੀ ਦੀ ਕੈਦ ਆਖ ਕੇ ਖੁੱਲ੍ਹੀ ਕਵਿਤਾ ਲਿਖੀ। ਜੇ ਕੁਐਸਚਨ ਆ ਜਾਵੇ ਕਿ ਇਹ ਜਿਹੜੀ ਗੱਲ ਹੈ ਨਵਾਬੀ ਜੁੱਤੀ ਦੀ ਕੈਦ, ਇਹ ਕਿਸਨੇ ਲਿਖੀ ਸੀ, ਤਾਂ ਇਹ ਪ੍ਰੋਫੈਸਰ ਪੂਰਨ ਸਿੰਘ ਨੇ ਕਹੀ ਸੀ। ਆਪ ਜੀ ਦੀ ਕਵਿਤਾ ਵਿੱਚ ਲੈਅ ਅਤੇ ਵਲਵਲੇ ਦਾ ਵੇਗ ਹੈ। ਉਸਨੇ ਹਰ ਪ੍ਰਕਾਰ ਦੇ ਪਰੰਪਰਾਗਤ ਛੰਦ, ਤੁਕਾਂਤ ਦੀਆਂ ਬੰਦਸ਼ਾਂ, ਇਹਨਾਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਜਿਹੜੀਆਂ ਨੇ ਛੰਦ ਰਹਿਤ, ਯਾਨੀ ਛੰਦਾਂ ਤੋਂ ਬਿਨਾਂ ਜਿਹੜੀ ਕਵਿਤਾ ਲਿਖੀ ਸੀ। ਇਸ ਤੋਂ ਇਲਾਵਾ ਲੈਅ, ਸ਼ਬਦ ਚਿੱਤਰ ਅਤੇ ਸ਼ਬਦਾਵਲੀ ਪੱਖੋਂ ਉਸਦੀ ਜਿਹੜੀ ਕਵਿਤਾ ਹੈ, ਇੱਕ ਉੱਤਮ ਸ਼੍ਰੇਣੀ ਦੀ ਕਵਿਤਾ ਹੈ। ਭਾਸ਼ਾ ਉਹਨਾਂ ਦੀ ਸਾਦੀ, ਸਰਲ, ਕੇਂਦਰੀ ਪੰਜਾਬੀ ਹੈ। ਇਹ ਭਾਸ਼ਾ ਕਾਵਿਕ ਸਮਰੱਥਾ ਵਾਲੀ ਹੈ, ਠੀਕ ਹੈ। ਤਾਂ ਕਾਫੀ ਜ਼ਿਆਦਾ ਕਾਵਿ ਗੁਣ ਉਹਨਾਂ ਦੀ ਕਵਿਤਾਵਾਂ ਦੇ ਵਿੱਚ ਦੇਖਣ ਨੂੰ ਮਿਲਦੇ ਨੇ। ਕੁਐਸਚਨ ਇਸੇ ਦੇ ਵਿੱਚੋਂ, ਪੰਜਾਬੀ ਸਾਹਿਤ ਦਾ ਮਸਤ ਅਲਬੇਲਾ ਕਵੀ ਕਿਸ ਨੂੰ ਕਹਿੰਦੇ ਨੇ? ਪ੍ਰੋਫੈਸਰ ਪੂਰਨ ਸਿੰਘ ਨੂੰ ਕਹਿੰਦੇ ਨੇ। ਪ੍ਰੋਫੈਸਰ ਪੂਰਨ ਸਿੰਘ ਦਾ ਜਨਮ ਕਦੋਂ ਹੋਇਆ? 1881 ਈਸਵੀ ਦੇ ਵਿੱਚ ਹੋਇਆ। ਉਹਨਾਂ ਦੀ ਡੈਥ ਕਦੋਂ ਹੋਈ ਸੀ? 1931 ਈਸਵੀ ਦੇ ਵਿੱਚ ਹੋਈ ਸੀ, ਠੀਕ ਹੈ। ਪ੍ਰੋਫੈਸਰ ਪੂਰਨ ਸਿੰਘ ਦਾ ਜਨਮ ਕਿੱਥੇ ਹੋਇਆ ਸੀ ਜੀ? ਸਲਹੱਡ ਵਿਖੇ, ਜ਼ਿਲ੍ਹਾ ਐਬਟਾਬਾਦ, ਜੋ ਕਿ ਪਾਕਿਸਤਾਨ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀਗਾ। ਪਿਤਾ ਦਾ ਨਾਮ ਸੀਗਾ ਸਰਦਾਰ ਕਰਤਾਰ ਸਿੰਘ ਅਤੇ ਮਾਤਾ ਦਾ ਨਾਮ ਸੀਗਾ ਜੀ ਪਰਮਾ ਦੇਵੀ। ਅਗਲਾ ਕੁਐਸਚਨ ਹੈ, ਸਵਾਮੀ ਰਾਮ ਤੀਰਥ ਦੇ ਪ੍ਰਭਾਵ ਹੇਠ ਪੂਰਨ ਸਿੰਘ ਕੀ ਬਣੇ ਸੀ? ਵੇਦਾਂਤੀ ਬਣੇ ਸੀ। ਕਿਸ ਦੇ ਪ੍ਰਭਾਵ ਸਦਕਾ ਜਿਹੜੇ ਨੇ ਆਪ ਸਿੱਖ ਬਣੇ? ਭਾਈ ਵੀਰ ਸਿੰਘ ਦੀ ਪ੍ਰਭਾਵ ਸਦਕਾ। ਭਾਈ ਵੀਰ ਸਿੰਘ ਨਾਲ ਜਦੋਂ ਮੇਲ ਮਿਲਾਪ ਹੋਇਆ ਤਾਂ ਉਹ ਬਹੁਤ ਪ੍ਰਭਾਵਿਤ ਹੋਏ ਸੀ ਅਤੇ ਜਿਹੜੇ ਨੇ ਇਹ ਪ੍ਰੋਫੈਸਰ ਪੂਰਨ ਸਿੰਘ ਨੇ ਉਹ ਸਿੱਖ ਬਣ ਗਏ ਸੀ, ਠੀਕ ਹੈ।
ਅਗਲਾ ਕੁਐਸਚਨ ਹੈ, ਆਧੁਨਿਕ ਪੰਜਾਬੀ ਕਵਿਤਾ ਦੇ ਰੋਮਾਂਸਵਾਦੀ ਝੁਕਾਅ ਦਾ ਮੋਢੀ ਕਵੀ ਕੌਣ ਹੈ? ਪ੍ਰੋਫੈਸਰ ਪੂਰਨ ਸਿੰਘ ਹੈ। ਪੰਜਾਬੀ ਕਵਿਤਾ ਵਿੱਚ ਛੰਦਬੱਧ ਕਵਿਤਾ ਨੂੰ ਨਵਾਬੀ ਜੁੱਤੀ ਦੀ ਕੈਦ ਆਖ ਕੇ ਖੁੱਲ੍ਹੀ ਕਵਿਤਾ ਕਿਸਨੇ ਲਿਖੀ ਹੈ? ਪ੍ਰੋਫੈਸਰ ਪੂਰਨ ਸਿੰਘ ਨੇ ਲਿਖੀ ਹੈ। ਦੇਸ ਨੂੰ ਅਸੀਸ ਸਾਡੇ ਗਰੀਬਾਂ ਦੀ ਕਵਿਤਾ ਕਿਸ ਦੀ ਰਚਨਾ ਹੈ ਜੀ? ਪ੍ਰੋਫੈਸਰ ਪੂਰਨ ਸਿੰਘ ਦੀ ਰਚਨਾ ਹੈ, ਠੀਕ ਹੈ। ਪ੍ਰੋਫੈਸਰ ਪੂਰਨ ਸਿੰਘ ਨੇ ਛੰਦ ਰਹਿਤ ਕਵਿਤਾ ਲਿਖੀ ਹੈ। ਉਸ ਤੋਂ ਬਾਅਦ ਆਪਣੇ ਕੋਲ ਜੇ ਕੁਐਸਚਨ ਆ ਜਾਏ ਕਿ ਉਹ ਕਿਹੜੀ ਰਚਨਾ ਹੈ ਜਿਸ ਦੇ ਵਿੱਚ ਪ੍ਰੋਫੈਸਰ ਪੂਰਨ ਸਿੰਘ ਦੇ ਲੇਖ ਲਿਖੇ ਹੋਏ ਨੇ ਜਾਂ ਨਿਬੰਧ ਲਿਖੇ ਹੋਏ ਨੇ, ਤਾਂ ਉਹ ਹੈਗੀ ਹੈ ਜੀ ਖੁੱਲ੍ਹੇ ਲੇਖ। ਪ੍ਰੋਫੈਸਰ ਪੂਰਨ ਸਿੰਘ ਦੀ ਜਿਹੜੀ ਕਵਿਤਾ ਦੀ ਭਾਸ਼ਾ ਹੈ, ਉਹ ਕੇਂਦਰੀ ਪੰਜਾਬੀ ਹੈ। ਪ੍ਰੋਫੈਸਰ ਪੂਰਨ ਸਿੰਘ ਨੂੰ ਪਿਆਰ ਦਾ ਕਵੀ ਕਿਹਾ ਜਾਂਦਾ ਹੈ, ਠੀਕ ਹੈ। ਉਸ ਤੋਂ ਬਾਅਦ ਹੈ, ਕਿਸ ਕਵੀ ਨੂੰ ਪੰਜਾਬ ਦਾ ਛੇਵਾਂ ਦਰਿਆ ਕਿਹਾ ਜਾਂਦਾ ਹੈ? ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ ਜੀ, ਇਹਨੂੰ ਤੁਸੀਂ ਸਟਾਰ ਮਾਰਕ ਕਰਕੇ ਨੋਟ ਕਰ ਲਓ। ਪ੍ਰੋਫੈਸਰ ਪੂਰਨ ਸਿੰਘ ਨੂੰ ਹੀ ਪੰਜਾਬ ਦਾ ਜਿਹੜਾ ਛੇਵਾਂ ਦਰਿਆ ਕਿਹਾ ਜਾਂਦਾ ਹੈ। ਅਗਲਾ ਕੁਐਸਚਨ ਹੈ ਆਪਣੇ ਕੋਲ, ਪੂਰਨ ਸਿੰਘ ਨੇ ਕਿਹੜੇ ਬਾਹਰੀ ਲੇਖਕ ਦਾ ਪ੍ਰਭਾਵ ਕਬੂਲਿਆ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ। ਪ੍ਰੋਫੈਸਰ ਪੂਰਨ ਸਿੰਘ ਨੇ ਕਿਹੜੇ ਬਾਹਰੀ ਲੇਖਕ ਦਾ ਪ੍ਰਭਾਵ ਕਬੂਲਿਆ? ਵਾਲਟ ਵਿਟਮੈਨ ਅਤੇ ਗੇਟੇ ਦਾ। ਇਹਨਾਂ ਦੇਖੋ, ਜਦੋਂ ਬਾਹਰ ਗਏ ਹੋਏ ਸੀ ਤਾਂ ਇਹਨਾਂ ਤੋਂ ਜਿਹੜੇ ਬਹੁਤ ਪ੍ਰਭਾਵਿਤ ਹੋਏ ਸੀਗੇ, ਤਿੰਨਾਂ ਲੇਖਕਾਂ ਤੋਂ। ਤਾਂ ਇਹਨਾਂ ਦੇ ਨਾਮ ਤੁਸੀਂ ਜਿਹੜਾ ਜੇਕਰ ਕਾਪੀ 'ਤੇ ਨੋਟ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ ਜੀ। ਅਗਲਾ ਕੁਐਸਚਨ ਹੈ, ਪੂਰਨ ਸਿੰਘ ਨੇ ਅੰਗਰੇਜ਼ੀ ਪੱਤਰਿਕਾ ਥੰਡਰਿੰਗ ਡਾਊਨ, ਪੰਜਾਬੀ ਵਿੱਚ ਗਰਜਦੀ ਪ੍ਰਭਾਤ, ਕਿੱਥੇ ਸ਼ੁਰੂ ਕੀਤੀ ਸੀ? ਤਾਂ ਉਹਨਾਂ ਨੇ ਕੀਤੀ ਸੀ ਇਹ ਜਾਪਾਨ ਦੇ ਵਿੱਚ। ਜੇ ਕੁਐਸਚਨ ਆ ਜਾਵੇ ਗਰਜਦੀ ਪ੍ਰਭਾਤ ਕਿਸ ਦੀ ਰਚਨਾ ਹੈ, ਤਾਂ ਪ੍ਰੋਫੈਸਰ ਪੂਰਨ ਸਿੰਘ ਦੀ ਹੈ, ਜੋ ਕਿ ਉਹਨਾਂ ਨੇ ਜਾਪਾਨ ਦੇ ਵਿੱਚ ਲਿਖਣੀ ਸਟਾਰਟ ਕਰੀ ਸੀ ਜੀ, ਇੰਗਲਿਸ਼ ਦੇ ਵਿੱਚ ਸੀਗੀ, ਠੀਕ ਹੈ। ਅਗਲਾ ਕੁਐਸਚਨ ਹੈ ਆਪਣੇ ਕੋਲ, ਪ੍ਰੋਫੈਸਰ ਪੂਰਨ ਸਿੰਘ ਨੂੰ ਪੰਜਾਬ ਦੇਸ਼ ਦਾ ਕਵੀ, ਖੁੱਲ੍ਹ ਦਾ ਕਵੀ, ਆਤਮਾ ਦਾ ਕਵੀ ਅਤੇ ਕੁਦਰਤ ਦਾ ਕਵੀ ਕਿਸ ਨੇ ਕਿਹਾ ਹੈ? ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ। ਪ੍ਰੋਫੈਸਰ ਪੂਰਨ ਸਿੰਘ ਨੂੰ ਪੰਜਾਬ ਦੇਸ਼ ਦਾ ਕਵੀ ਕਹਿੰਦੇ ਨੇ, ਖੁੱਲ੍ਹ ਦਾ ਕਵੀ ਕਹਿੰਦੇ ਨੇ, ਆਤਮਾ ਦਾ ਕਵੀ ਕਹਿੰਦੇ ਨੇ ਅਤੇ ਕੁਦਰਤ ਦਾ ਕਵੀ ਕਹਿੰਦੇ ਨੇ। ਤਾਂ ਇਹ ਕਿਹਨਾਂ ਨੇ ਕਿਹਾ ਸੀ, ਕਿਹਨਾਂ ਨੇ ਦਿੱਤੀ ਸੀ ਇਹ ਡੈਫੀਨੇਸ਼ਨ? ਕਿਰਪਾਲ ਸਿੰਘ ਕਸੇਲ ਨੇ। ਕਿਰਪਾਲ ਸਿੰਘ ਕਸੇਲ ਨੇ ਉਹਨਾਂ ਨੂੰ ਜਿਹੜੇ ਇਹ ਨਾਮ ਨੇ ਉਹ ਦਿੱਤੇ ਸੀਗੇ, ਠੀਕ ਹੈ। ਆਪਸ਼ਨ ਨੰਬਰ ਫਸਟ ਇਸ ਦਾ ਸਹੀ ਆਨਸਰ ਹੈ। ਅਗਲਾ ਕੁਐਸਚਨ ਹੈ, ਪ੍ਰੋਫੈਸਰ ਪੂਰਨ ਸਿੰਘ ਕਿਸ ਤਰ੍ਹਾਂ ਦਾ ਕਵੀ ਹੈ? ਨਵ ਰਹੱਸਵਾਦੀ ਅਤੇ ਰੋਮਾਂਸਵਾਦੀ, ਪ੍ਰਗਤੀਵਾਦੀ, ਪ੍ਰਯੋਗਵਾਦੀ ਜਾਂ ਫਿਰ ਜੁਝਾਰਵਾਦੀ? ਤਾਂ ਉਹ ਹੈਗੇ ਨੇ ਜੀ ਨਵ ਰਹੱਸਵਾਦੀ ਅਤੇ ਰੋਮਾਂਸਵਾਦੀ। ਆਪਸ਼ਨ ਨੰਬਰ ਫਸਟ ਇਸ ਦਾ ਸਹੀ ਹੈ। ਅਗਲਾ ਹੈਗਾ, ਪ੍ਰੋਫੈਸਰ ਪੂਰਨ ਸਿੰਘ ਕਿਹੜੀ ਪੀੜ੍ਹੀ ਦਾ ਕਵੀ ਹੈ? ਤਾਂ ਪਹਿਲੀ ਪੀੜ੍ਹੀ ਦਾ ਕਵੀ ਹੈ ਜੀ। ਪ੍ਰੋਫੈਸਰ ਪੂਰਨ ਸਿੰਘ ਦੀ ਸਵੈ ਜੀਵਨੀ ਔਨ ਪਾਥਸ ਆਫ ਲਾਈਫ ਦਾ ਪੰਜਾਬੀ ਅਨੁਵਾਦ ਜਿਹੜਾ ਕਿਸ ਨਾਮ ਹੇਠ ਹੋਇਆ ਹੈ? ਤਾਂ ਇਹ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਹਾਂ ਜੀ, ਜ਼ਿੰਦਗੀ ਦੇ ਰਾਹਾਂ 'ਤੇ। ਜੇ ਇੰਗਲਿਸ਼ 'ਚ ਆ ਜਾਏ ਔਨ ਪਾਥਸ ਆਫ ਲਾਈਫ ਜਾਂ ਪੰਜਾਬੀ ਦੇ ਵਿੱਚ ਆ ਜਾਏ ਜ਼ਿੰਦਗੀ ਦੇ ਰਾਹਾਂ 'ਤੇ, ਜਾਂ ਫਿਰ ਆ ਜਾਵੇ ਐਬਟਾਬਾਦ ਕਿਸ ਦੀ ਰਚਨਾ ਹੈ, ਤਾਂ ਇਹ ਤਿੰਨਾਂ ਦਾ ਸਹੀ ਆਨਸਰ ਜਿਹੜਾ ਪ੍ਰੋਫੈਸਰ ਪੂਰਨ ਸਿੰਘ ਹੀ ਹੋਏਗਾ, ਠੀਕ ਹੈ। ਅਗਲਾ ਕੁਐਸਚਨ ਹੈ ਆਪਣੇ ਕੋਲ, ਪ੍ਰੋਫੈਸਰ ਪੂਰਨ ਸਿੰਘ ਦੀ ਸਵੈ ਜੀਵਨੀ ਦਾ ਅਨੁਵਾਦ ਪੰਜਾਬੀ ਵਿੱਚ ਕਿਸ ਨੇ ਕੀਤਾ? ਤਾਂ ਇਹ ਕੀਤਾ ਸੀ ਜੀ ਗੁਰਬਖਸ਼ ਸਿੰਘ ਪ੍ਰੀਤਲੜੀ ਨੇ। ਯਾਨੀ ਕਿ ਉਹਨਾਂ ਨੇ ਆਪਦੀ ਜਿਹੜੀ ਸਵੈ ਜੀਵਨੀ ਇੰਗਲਿਸ਼ ਦੇ ਵਿੱਚ ਲਿਖੀ ਸੀ ਅਤੇ ਇਸ ਦਾ ਜਿਹੜਾ ਪੰਜਾਬੀ ਦੇ ਅਨੁਵਾਦ ਵੀ ਕੀਤਾ ਸੀਗਾ, ਪੰਜਾਬੀ ਦੇ ਵਿੱਚ ਲਿਖੀ ਸੀ ਇਹ ਗੁਰਬਖਸ਼ ਸਿੰਘ ਪ੍ਰੀਤਲੜੀ ਨੇ। ਇਹ ਕੁਐਸਚਨ ਆ ਸਕਦਾ ਜੀ, ਕਿਉਂਕਿ ਪ੍ਰੋਫੈਸਰ ਪੂਰਨ ਸਿੰਘ ਦੇ ਨਾਲ ਸੰਬੰਧਿਤ ਹੈ, ਤਾਂ ਇਹਨੂੰ ਜਿਹੜਾ ਜ਼ਰੂਰ ਤੁਸੀਂ ਨੋਟ ਕਰ ਲੈਣਾ।
I hope ਤੁਸੀਂ ਨਾਲ ਨਾਲ ਨੋਟਸ ਬਣਾ ਰਹੇ ਹੋਵੋਗੇ, ਨਾਲ ਨਾਲ ਨੋਟਸ ਬਣਾਈ ਜਾਓ। ਮੈਂ ਅੱਗੇ ਵੀ ਤੁਹਾਨੂੰ ਪ੍ਰੀਵੀਅਸ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਨੋਟਸ ਬਣਾਉਣ ਦੇ ਬਹੁਤ ਫਾਇਦੇ ਨੇ। ਇੱਕ ਤਾਂ ਤੁਸੀਂ ਬਾਰ-ਬਾਰ ਵੀਡੀਓਜ਼ ਨਹੀਂ ਦੇਖਣ ਨੂੰ ਤੁਹਾਨੂੰ ਬਾਰ-ਬਾਰ ਲੋੜ ਨਹੀਂ ਪੈਣੀ ਹੈਗੀ। ਦੂਜੀ ਗੱਲ, ਤੁਹਾਡੇ ਰਿਵੀਜ਼ਨ ਦੇ ਵਿੱਚ ਕੰਮ ਆਊਗਾ। ਥਰਡ, ਤੁਹਾਨੂੰ ਇਨਫੋਰਮੇਸ਼ਨ ਜਿਹੜੀ ਹੈ ਸਟੋਰ ਹੁੰਦੀ ਰਹੇਗੀ ਤੁਹਾਡੀ ਇੱਕ ਜਗ੍ਹਾ, ਬਾਰ-ਬਾਰ ਤੁਹਾਨੂੰ ਵੀਡੀਓਜ਼, ਕਿਤਾਬਾਂ, ਕਾਪੀਆਂ ਖੋਲ੍ਹਣੀਆਂ ਨਹੀਂ ਪੈਣੀਆਂ, ਇੱਕ ਜਗ੍ਹਾ ਤੁਹਾਡਾ ਸਾਰਾ ਡਾਟਾ ਜਿਹੜਾ ਕਵਰ ਹੋ ਜਾਣਾ ਹੈ। ਤਾਂ ਇਸ ਕਰਕੇ ਨੋਟਸ ਜ਼ਰੂਰ ਬਣਾਓ, ਐਟ the and ਤੁਹਾਨੂੰ ਰਿਵੀਜ਼ਨ ਬਹੁਤ ਜ਼ਿਆਦਾ ਕੰਮ ਆਏਗੀ ਨੋਟਸ ਦੇ ਵਿੱਚੋਂ, ਠੀਕ ਹੈ। ਤਾਂ ਨਾਲ ਨਾਲ ਜਿਹੜਾ ਆਪਦੇ ਨੋਟਸ ਬਣਾਈ ਜਾਓ, ਜਿਹੜੇ ਜਿਹੜੇ ਮੈਂ ਤੁਹਾਨੂੰ ਇੰਪੋਰਟੈਂਟ ਪੁਆਇੰਟਸ ਦੱਸ ਰਹੀ ਹਾਂ ਉਹ ਨਾਲ ਨਾਲ ਲਿਖੀ ਜਾਓ। ਬਾਕੀ ਇਹ ਪੂਰਾ PDF ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਅਵੇਲੇਬਲ ਕਰਵਾ ਦੇਵਾਂਗੀ, ਤੁਸੀਂ ਉੱਥੇ ਜਾ ਕੇ ਵੀ ਜਿਹੜਾ ਇਸ ਨੂੰ ਰੀਡ ਕਰ ਲੈਣਾ, ਡਾਊਨਲੋਡ ਕਰ ਲੈਣਾ, ਠੀਕ ਹੈ ਜੀ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਪੂਰਨ ਸਿੰਘ ਨੇ ਜੋ ਕਿ ਪੰਜਾਬੀ ਲਈ ਕੀਤਾ, ਉਹ ਕੁਝ ਹੀ ਟੈਗੋਰ ਨੇ ਬੰਗਾਲੀ ਲਈ ਕੀਤਾ, ਇਹ ਕਿਸ ਦਾ ਕਥਨ ਹੈ? ਤਾਂ ਇਹ ਕਥਨ ਹੈ ਜੀ ਅਰਨੈਸਟ ਰਈਸ ਦਾ। ਅਰਨੈਸਟ ਰਈਸ ਨੇ ਕਿਹਾ ਸੀ ਕਿ ਜੋ ਕੁਝ ਰਵਿੰਦਰਨਾਥ ਟੈਗੋਰ ਨੇ ਆਪਦੀ ਭਾਸ਼ਾ ਬੰਗਾਲੀ ਲਈ ਕੀਤਾ ਏ, ਉਹੀ ਪ੍ਰੋਫੈਸਰ ਪੂਰਨ ਸਿੰਘ ਨੇ ਆਪਦੀ ਭਾਸ਼ਾ ਪੰਜਾਬੀ ਲਈ ਕੀਤਾ ਹੈ। ਤਾਂ ਇਹ ਜਿਹੜੀ ਪਰਿਭਾਸ਼ਾ, ਇਹ ਕਥਨ ਹੈ, ਕਿਹਨੇ ਕਿਹਾ ਸੀ? ਅਰਨੈਸਟ ਰਈਸ ਨੇ ਕਿਹਾ ਸੀਗਾ। ਅਗਲਾ ਕੁਐਸਚਨ ਹੈ, ਪ੍ਰੋਫੈਸਰ ਪੂਰਨ ਸਿੰਘ ਦਾ ਕਾਵਿ ਸੰਗ੍ਰਹਿ ਖੁੱਲ੍ਹੇ ਮੈਦਾਨ ਕਦੋਂ ਪ੍ਰਕਾਸ਼ਿਤ ਹੋਇਆ? Very very important question. ਖੁੱਲ੍ਹੇ ਮੈਦਾਨ ਜਿਹੜਾ ਕਦੋਂ ਆਇਆ ਸੀ, ਕਦੋਂ ਪ੍ਰਕਾਸ਼ਿਤ ਹੋਇਆ ਸੀ? ਤਾਂ ਇਹ ਹੋਇਆ ਸੀ ਜੀ 1922 ਈਸਵੀ ਦੇ ਵਿੱਚ, ਇਹਨੂੰ ਜ਼ਰੂਰ ਯਾਦ ਰੱਖਿਓ। ਅਗਲਾ ਕੁਐਸਚਨ ਹੈ, ਪ੍ਰੋਫੈਸਰ ਪੂਰਨ ਸਿੰਘ ਦਾ ਕਾਵਿ ਸੰਗ੍ਰਹਿ ਖੁੱਲ੍ਹੇ ਘੁੰਡ ਕਦੋਂ ਪ੍ਰਕਾਸ਼ਿਤ ਹੋਇਆ? ਤਾਂ ਇੱਕ ਸਾਲ ਬਾਅਦ ਹੋਇਆ ਸੀ ਜੀ 1923 ਈਸਵੀ ਦੇ ਵਿੱਚ, ਠੀਕ ਹੈ। 1923 ਦੇ ਵਿੱਚ ਖੁੱਲ੍ਹੇ ਘੁੰਡ ਜਿਹੜਾ ਪ੍ਰਕਾਸ਼ਿਤ ਹੋਇਆ ਸੀ। ਅਗਲਾ ਕੁਐਸਚਨ, ਪ੍ਰੋਫੈਸਰ ਪੂਰਨ ਸਿੰਘ ਦਾ ਕਿਹੜਾ ਕਾਵਿ ਸੰਗ੍ਰਹਿ ਮਰਨ ਤੋਂ ਬਾਅਦ ਛਾਪਿਆ ਗਿਆ? ਤਾਂ ਇਹ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਹਾਂ ਜੀ, ਖੁੱਲ੍ਹੇ ਅਸਮਾਨੀ ਰੰਗ ਜਿਹੜਾ ਉਹਨਾਂ ਦੀ ਡੈਥ ਤੋਂ ਬਾਅਦ ਛਾਪਿਆ ਗਿਆ ਸੀ। ਬਾਕੀ ਦੇ ਜਿਹੜੇ ਦੋ ਨੇ ਉਹ ਖੁੱਲ੍ਹੇ ਮੈਦਾਨ ਖੁੱਲ੍ਹੇ ਘੁੰਡ, ਇਹ ਉਹਨਾਂ ਦੇ ਜਨਮ ਤੋਂ, ਯਾਨੀ ਜਦੋਂ ਜਿਉਂਦੇ ਸੀਗੇ ਉਦੋਂ ਹੀ ਛਾਪਿਆ ਗਿਆ ਸੀ, ਲੇਕਿਨ ਉਹਨਾਂ ਦੀ ਡੈਥ ਤੋਂ ਬਾਅਦ ਜਿਹੜਾ ਹੈ ਖੁੱਲ੍ਹੇ ਅਸਮਾਨੀ ਰੰਗ ਜਿਹੜਾ ਛਾਪਿਆ ਗਿਆ, ਠੀਕ ਹੈ। ਅਗਲਾ ਕੁਐਸਚਨ ਹੈ, ਕਿਹੜਾ ਕਵੀ ਪਹਿਲੀ ਵਾਰ ਰੋਮਾਂਸ ਨੂੰ ਗੂੜ੍ਹੇ ਰੰਗ ਵਿੱਚ ਪੇਸ਼ ਕਰਦਾ ਹੈ? ਤਾਂ ਇਹ ਕਰਦੇ ਨੇ ਜੀ ਪ੍ਰੋਫੈਸਰ ਪੂਰਨ ਸਿੰਘ। ਪੂਰਨ ਸਿੰਘ ਨੇ ਵਾਲਟ ਵਿਟਮੈਨ ਦੀ ਪੁਸਤਕ ਘਾਹ ਦੀਆਂ ਪੱਤੀਆਂ ਤੋਂ ਪ੍ਰਭਾਵਿਤ ਹੋ ਕੇ ਕਿਹੜਾ ਕਾਵਿ ਸੰਗ੍ਰਹਿ ਲਿਖਿਆ? ਤਾਂ ਇਹਦੇ ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ, ਸਹੀ ਆਨਸਰ ਹੈ ਜੀ ਇਹਦਾ ਖੁੱਲ੍ਹੇ ਮੈਦਾਨ। ਪ੍ਰੋਫੈਸਰ ਪੂਰਨ ਸਿੰਘ ਨੇ ਵਾਲਟ ਵਿਟਮੈਨ ਦੀ ਪੁਸਤਕ ਜਿਹੜੀ ਹੈ ਘਾਹ ਦੀਆਂ ਪੱਤੀਆਂ ਤੋਂ ਪ੍ਰਭਾਵਿਤ ਹੋ ਕੇ ਇਹ ਕਾਵਿ ਸੰਗ੍ਰਹਿ ਲਿਖਿਆ ਸੀ, ਜਿਸ ਦਾ ਨਾਮ ਹੈ ਖੁੱਲ੍ਹੇ ਮੈਦਾਨ, ਠੀਕ ਹੈ। ਅਗਲੇ ਕੁਐਸਚਨ ਵੱਲ ਵਧਦੇ ਹਾਂ। ਤੁਸੀਂ ਕਹਿ ਰਹੇ ਹੋਵੋਗੇ ਕਿ ਬਹੁਤ ਜਲਦੀ ਜਲਦੀ ਕੁਐਸਚਨ ਕਰਾ ਰਹੀ ਹਾਂ। ਐਕਚੁਅਲੀ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕੀ ਆਲਰੇਡੀ ਕਿ ਮੈਂ 6635 ਭਰਤੀ ਦੇ ਵਿੱਚ ਐਜ਼ ਅ ਗੌਰਮੈਂਟ ਟੀਚਰ ਕੰਮ ਕਰ ਰਹੀ ਹਾਂ ਪੰਜਾਬ ਦੇ ਵਿੱਚ, ਹੈ ਨਾ। ਅਤੇ ਹੁਣ ਮੈਂ ਤੁਹਾਨੂੰ ਦੱਸ ਦੇਵਾਂ ਕਿ ਮੇਰੀ ਵੋਟਾਂ ਦੇ ਵਿੱਚ ਡਿਊਟੀ ਲੱਗੀ ਹੋਈ ਹੈ ਅਤੇ ਅੱਜ ਮੈਂ ਜਾਣਾ ਏ, ਅੱਜ ਥਰਡ ਰਿਹਰਸਲ ਹੈ। ਤੁਹਾਨੂੰ ਸ਼ਾਇਦ ਪਤਾ ਹੋਊਗਾ, ਜੇ ਤੁਹਾਡਾ ਕੋਈ ਡਿਪਾਰਟਮੈਂਟ ਦੇ ਵਿੱਚ ਲੱਗਿਆ ਹੋਇਆ ਦੋਸਤ, ਮਿੱਤਰ, ਰਿਸ਼ਤੇਦਾਰ, ਤੁਹਾਨੂੰ ਪਤਾ ਹੋਊਗਾ ਕਿ ਵੋਟਾਂ ਦੇ ਵਿੱਚ ਤਿੰਨ ਰਿਹਰਸਲ ਸੀਗੀਆਂ, ਯਾਨੀ ਤਿੰਨ ਟ੍ਰੇਨਿੰਗ ਤੁਸੀਂ ਕਹਿ ਸਕਦੇ ਹੋ। ਦੋ ਹੋ ਚੁੱਕੀਆਂ ਨੇ, ਇੱਕ ਹੁਣ ਅੱਜ ਹੈ 26 ਮਈ ਨੂੰ, ਠੀਕ ਹੈ। ਅਤੇ ਮੈਂ ਉੱਥੇ ਜਾਣਾ ਏ, ਤਾਂ ਮੈਨੂੰ ਐਸੀ ਵੀ ਇੱਕ ਵਾਰੀ ਵੀਡੀਓ ਜਿਹੜੀ ਹੈ ਮੈਂ ਅਪਲੋਡ ਕਰ ਦੇਵਾਂ, ਕਿਉਂਕਿ ਮੈਨੂੰ ਐਂ ਵੀ ਹਫਤੇ ਦੇ ਅੰਦਰ ਅੰਦਰ ਸਾਰਾ ਸਿਲੇਬਸ ਕਵਰ ਕਰਾਉਣਾ ਏ, ਤਾਂ ਕਰਕੇ ਮੈਂ ਛੇਤੀ ਛੇਤੀ ਜਿਹੜਾ ਚੈਪਟਰ ਕਵਰ ਕਰਾ ਰਹੀ ਹਾਂ। ਤਾਂ ਤੁਸੀਂ ਥੋੜ੍ਹਾ ਆਪਦਾ ਵੀਡੀਓ ਨੂੰ ਰੋਕ ਕੇ ਜਿਵੇਂ ਮਰਜ਼ੀ ਤੁਸੀਂ ਆਪਦਾ ਕਵਰ ਅਪ ਕਰ ਲਿਓ, ਠੀਕ ਹੈ।
ਤਾਂ ਇਸ ਕਰਕੇ ਵੀਡੀਓ ਜਿਹੜੀ ਹੈ ਥੋੜ੍ਹੀ ਜਲਦੀ ਜਲਦੀ ਮੈਂ ਬੋਲ ਰਹੀ ਹਾਂ, ਜਲਦੀ ਜਲਦੀ ਲਿਖਾ ਰਹੀ ਹਾਂ, ਕਿਉਂਕਿ ਮੈਨੂੰ ਜਾਣਾ ਏ, ਮੈਨੂੰ ਐ ਮੈਂ ਲੇਟ ਨਾ ਹੋ ਜਾਵਾਂ, ਠੀਕ ਹੈ। ਅਤੇ ਮੈਨੂੰ ਐ ਸੀ ਫਟਾਫਟ ਤੁਹਾਨੂੰ ਕਵਰ ਕਰਾ ਦੇਵਾਂ। ਅਤੇ ਕੱਲ੍ਹ ਵੈਸੇ ਮੈਂ ਕੱਲ੍ਹ ਇੱਕ ਦਿਨ ਪਹਿਲਾਂ ਹੀ ਵੀਡੀਓ ਤਿਆਰ ਕਰਦੀ ਹਾਂ, ਲੇਕਿਨ ਕੱਲ੍ਹ ਫਿਰ ਮੈਂ ਜਿਹੜੇ ਸੈਂਪਲ ਪੇਪਰ ਨੇ, ਜਿਹੜਾ ਤੁਹਾਨੂੰ ਅੱਜ ਕਰਾਉਣਾ ਹੈ ਨਾ ਸੈਂਪਲ ਪੇਪਰ, ਉਹਦੀ ਵੀਡੀਓ ਵੀ ਤੁਹਾਨੂੰ ਅੱਜ ਹੀ ਮਿਲ ਜੇਗੀ। ਤਾਂ ਉਹ ਜਿਹੜੇ 100 ਕੁਸ਼ਚਨਾਂ ਦਾ ਸੈਂਪਲ ਪੇਪਰ ਆ, ਉਹ ਮੈਂ ਕੱਲ੍ਹ ਬਣਾ ਲਿਆ ਸੀ, ਲੇਕਿਨ ਇਹ ਕਲਾਸ ਰਹਿ ਗਈ ਸੀ। ਅਤੇ ਫਿਰ ਇਹ ਤਾਂ ਕਰਕੇ ਮੈਨੂੰ ਐ ਸੀ ਵੀ ਅੱਜ ਜਾਣ ਤੋਂ ਪਹਿਲਾਂ ਮੈਂ ਜਿਹੜੀ ਹੈ ਜ਼ਰੂਰ ਬਣਾ ਕੇ ਜਾਵਾਂ, ਨਹੀਂ ਫਿਰ ਇੱਕ ਦਿਨ ਦਾ ਜੇ ਗੈਪ ਪੈ ਜੇ ਨਾ, ਫਿਰ ਉਹ ਦੁਬਾਰਾ ਕੰਟੀਨਿਊ ਚੀਜ਼ਾਂ ਸਹੀ ਤਰੀਕੇ ਨਾਲ ਨਹੀਂ ਹੁੰਦੀਆਂ ਹੈਗੀਆਂ, ਠੀਕ ਹੈ। ਤਾਂ I hope ਤੁਸੀਂ ਜਿਹੜਾ ਸਪੀਡ ਨੂੰ ਅੰਡਰਸਟੈਂਡ ਕਰੋਗੇ, ਸਮਝੋਗੇ। ਜੇ ਜ਼ਿਆਦਾ ਦਿੱਕਤ ਹੋਏਗੀ ਤਾਂ ਤੁਸੀਂ ਵੀਡੀਓ ਨੂੰ ਰੋਕ ਰੋਕ ਕੇ ਦੇਖ ਲਿਓ, ਠੀਕ ਹੈ। ਅਗਲਾ ਕੁਐਸਚਨ ਹੈ, ਦੇਸ ਨੂੰ ਅਸੀਸ ਸਾਡੇ ਗਰੀਬਾਂ ਦੀ ਜਵਾਨ ਪੰਜਾਬ ਦੇ ਕਿਹੜੇ ਕਾਵਿ ਸੰਗ੍ਰਹਿ ਵਿੱਚ ਦਰਜ ਹੈ? ਤਾਂ ਇਹਦਾ ਸਹੀ ਰਾਈਟ ਆਨਸਰ ਹੈ ਜੀ ਖੁੱਲ੍ਹੇ ਮੈਦਾਨ। ਖੁੱਲ੍ਹੇ ਮੈਦਾਨ ਦੇ ਵਿੱਚ ਇਹਨਾਂ ਦੇ ਜਿਹੜਾ ਇਹ ਪੋਇਮਾਂ ਨੇ ਜਵਾਨ ਪੰਜਾਬ ਦੇ, ਦੇਸ਼ ਨੂੰ ਸਾਡੇ ਅਸੀਸ ਗਰੀਬਾਂ ਦੀ, ਇਹ ਜਿਹੜੇ ਨੇ ਉਹ ਦਰਜ ਨੇ, ਠੀਕ ਹੈ। ਵੱਧਦੇ ਹਾਂ ਅਗਲੇ ਕੁਐਸਚਨ ਵੱਲ। ਅਗਲਾ ਕੁਐਸਚਨ ਹੈ, ਪ੍ਰੋਫੈਸਰ ਪੂਰਨ ਸਿੰਘ ਦੀ ਕਿਹੜੀ ਕਵਿਤਾ ਬਿਰਤਾਂਤਕ ਹੈ? ਯਾਨੀ ਉਹ ਕਿਹੜੀ ਕਵਿਤਾ ਹੈ ਜਿਹੜੀ ਉਹਨਾਂ ਨੇ ਬਿਰਤਾਂਤ ਦੇ ਵਿੱਚ ਲਿਖੀ ਹੋਈ ਹੈ? ਤਾਂ ਉਹ ਹੈਗੀ ਹੈ ਜੀ ਗਲ ਬਾਜ਼ਾਰ, ਠੀਕ ਹੈ। ਆਪਸ਼ਨ ਨੰਬਰ 4 ਇਸ ਦਾ ਸਹੀ ਆਨਸਰ ਹੈ। ਖੁੱਲ੍ਹੇ ਅਸਮਾਨੀ ਰੰਗ ਕਦੋਂ ਪ੍ਰਕਾਸ਼ਿਤ ਹੋਇਆ ਸੀ? 1964 ਦੇ ਵਿੱਚ। ਇੱਕ ਹੋਇਆ ਸੀ ਜੀ 1922, ਇੱਕ 1923 ਅਤੇ ਇੱਕ 1964। ਇਹ ਜਿਹੜੇ ਸੰਨ ਨੇ ਯਾਦ ਰੱਖਿਓ, ਕਦੋਂ ਕਿਹੜੀ ਚੀਜ਼ ਪ੍ਰਕਾਸ਼ਿਤ ਹੋਈ ਹੈ, ਇਹਨੂੰ ਤੁਸੀਂ ਕਾਪੀ 'ਤੇ ਨੋਟ ਕਰ ਲਿਓ। ਉਸ ਤੋਂ ਬਾਅਦ ਅਗਲਾ ਕੁਐਸਚਨ ਹੈ, ਨਰਗਸ ਕਿਸ ਕਵਿਤਾ ਦਾ ਅਨੁਵਾਦ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ। ਤਾਂ ਇਹ ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਸੀਗੀ। ਆਪਸ਼ਨ ਨੰਬਰ 3 ਇਸ ਦਾ ਸਹੀ ਆਨਸਰ ਹੈ। ਇਹ ਮੈਂ ਤੁਹਾਨੂੰ ਦੱਸ ਦਵਾਂ ਕਿ ਇਹ ਕੁਐਸਚਨ ਮੈਨੂੰ ਕਿੱਥੋਂ ਮਿਲੇ ਨੇ। ਅਤੇ ਨਾ ਤੁਸੀਂ ਇੱਕ ਨਾ ਬਹੁਤ ਸਾਰੇ ਕੈਂਡੀਡੇਟਸ ਦਾ ਕਮੈਂਟਸ ਆਏ ਹੋਏ ਸਨ ਕਿ ਬੁੱਕ ਕਿੱਥੋਂ ਮਿਲੂਗੀ, ਕਿਹੜੀ ਬੁੱਕ ਪੜ੍ਹੀਏ। ਤਾਂ ਮੈਂ ਤੁਹਾਨੂੰ ਆਲਰੇਡੀ ਦੱਸਿਆ ਵੀ 10th plus 2 ਦੀ PSEB ਦੀ ਬੁੱਕਸ ਨੂੰ ਫੋਲੋ ਕਰੋ। ਅਤੇ ਜੇਕਰ ਤੁਹਾਡੇ ਕੋਲ ਬੁੱਕਸ ਨਹੀਂ ਹੈਗੀਆਂ ਤਾਂ ਇੱਕ ਐਪ ਹੈ ਜੀ ਪੰਜਾਬ ਐਜੂਕੇਅਰ, ਉਸਨੂੰ ਤੁਸੀਂ ਡਾਊਨਲੋਡ ਕਰੋ। ਉਹਦੇ ਵਿੱਚ LKG ਤੋਂ ਲੈ ਕੇ 12ਵੀਂ ਤੱਕ ਦੀਆਂ ਸਾਰੇ ਸਬਜੈਕਟ ਦੀਆਂ ਪੰਜਾਬ ਸਕੂਲ ਬੋਰਡ ਦੀਆਂ ਜਿਹੜੀਆਂ ਬੁੱਕਸ ਨੇ ਉਹ ਅਵੇਲੇਬਲ ਨੇ। ਸਾਰਾ ਸਿਲੇਬਸ ਹੈ, ਸਾਰੀਆਂ ਬੁੱਕਸ ਨੇ, ਸਾਰੇ ਕੁਐਸਚਨ ਨੇ, ਸਾਰਾ ਮਟੀਰੀਅਲ ਤੁਹਾਨੂੰ ਉੱਥੋਂ ਦੇਖਣ ਨੂੰ ਮਿਲ ਜੂਗਾ, ਠੀਕ ਹੈ। ਪਹਿਲਾਂ ਮੇਰੀ ਪੂਰੀ ਕੋਸ਼ਿਸ਼ ਇਹ ਹੁੰਦੀ ਹੈ ਵੀ 10th plus 2 ਕਰਾਵਾਂ, ਇਸ ਤੋਂ ਬਾਅਦ ਜਿਹੜੇ ਕੁਐਸਚਨ ਵਗੈਰਾ ਹੁੰਦੇ ਨੇ ਮੈਂ ਤੁਹਾਨੂੰ ਫਿਰ ਉਹਦੇ ਵਿੱਚੋਂ ਹੀ ਲੱਭ ਲੱਭ ਕੇ ਕਵਰ ਕਰਾਉਣੀ ਹੁੰਦੀ ਹਾਂ, ਠੀਕ ਹੈ। ਥੋੜ੍ਹਾ ਜਿਹਾ ਉੱਥੇ ਧਿਆਨ ਦੇਣ ਦੀ ਲੋੜ ਹੈ, ਐਪ ਦੇ ਵਿੱਚ ਥੋੜ੍ਹੀ ਚੀਜ਼ਾਂ ਉਲਝਵੀਆਂ ਨੇ, ਲੇਕਿਨ ਚੀਜ਼ਾਂ ਲੱਭਣ ਤੋਂ ਜਿਹੜੀਆਂ ਨੇ ਮਿਲ ਜਾਂਦੀਆਂ ਨੇ। ਕਲੀਅਰ ਹੈ? ਤਾਂ ਉਹ ਤੁਸੀਂ ਐਪ ਜਿਹੜੀ ਹੈ ਡਾਊਨਲੋਡ ਕਰ ਸਕਦੇ ਹੋ। ਇਸ ਤੋਂ ਬਿਨਾਂ ਹੁਣ ਆਪਾਂ ਰਚਨਾਵਾਂ ਦੀ ਗੱਲ ਕਰ ਲਈਏ ਤਾਂ ਜਵਾਨ ਪੰਜਾਬ ਦੇ ਨਾਮ ਲਿਖ ਲਓ ਕਾਪੀ 'ਤੇ। ਇਹ ਜਿਹੜੀ ਰਚਨਾ ਹੈ ਜਵਾਨ ਪੰਜਾਬ ਦੇ ਕਵਿਤਾ, ਇਹ ਲਿਖੀ ਹੋਈ ਹੈ ਪ੍ਰੋਫੈਸਰ ਪੂਰਨ ਸਿੰਘ ਦੀ। ਕੁਐਸਚਨ ਆ ਸਕਦਾ ਕਿ ਜਵਾਨ ਪੰਜਾਬ ਦੀ ਰਚਨਾ ਕਿਸ ਦੀ ਹੈ? ਪ੍ਰੋਫੈਸਰ ਪੂਰਨ ਸਿੰਘ ਦੀ ਹੈ, ਠੀਕ ਹੈ। ਉਸ ਤੋਂ ਬਾਅਦ ਹੈ ਪੰਜਾਬ ਦੇ ਮਜ਼ਦੂਰ, ਇਹ ਵੀ ਰਚਨਾ ਜਿਹੜੀ ਹੈ ਪ੍ਰੋਫੈਸਰ ਪੂਰਨ ਸਿੰਘ ਦੀ, ਇਹਨੂੰ ਵੀ ਤੁਸੀਂ ਕਾਪੀ 'ਤੇ ਨੋਟ ਕਰ ਲਓ। ਅੱਗੇ ਹੈਗਾ ਖੂਹ ਉੱਤੇ, ਖੂਹ ਉੱਤੇ ਵੀ ਕਵਿਤਾ ਜਿਹੜੀ ਹੈ ਪ੍ਰੋਫੈਸਰ ਪੂਰਨ ਸਿੰਘ ਦੀ ਹੈ। Then ਅੱਗੇ ਹੈਗੇ ਨੇ ਇਸਦੇ ਵਸਤੂਨਿਸ਼ਠ ਪ੍ਰਸ਼ਨ, ਇਹ ਤੁਸੀਂ ਆਪ ਪੜ੍ਹ ਲਿਓ, ਠੀਕ ਹੈ। ਇਹ ਮੈਂ ਪੂਰਾ PDF ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਦੇ ਦਾਂਗੀ, ਤੁਸੀਂ ਉੱਥੇ ਜਾ ਕੇ ਜਿਹੜਾ ਪੜ੍ਹ ਲੈਣਾ। ਜਿਹੜੇ ਕਵਿਤਾਵਾਂ ਨੇ ਨਾ ਜਿਵੇਂ ਜਵਾਨ ਪੰਜਾਬ ਦੇ, ਉਹਦੇ ਵਿੱਚੋਂ ਕੁਐਸਚਨ ਇਹ, ਜਿਵੇਂ ਕੁਐਸਚਨ ਆ ਸਕਦਾ ਕਿ ਕਿਸ ਨੇ ਕਿਹਾ ਕਿ ਪੰਜਾਬ ਗੁਰੂਆਂ ਦੇ ਨਾਮ 'ਤੇ ਜਿਉਂਦਾ ਏ, ਤਾਂ ਇਹ ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਸੀ, ਠੀਕ ਹੈ। ਤਾਂ ਇਹ ਤੁਸੀਂ ਦੇਖ ਕੇ ਜਿਹੜਾ ਆਪਦੇ ਆਪ ਪੜ੍ਹ ਲਿਓ ਵਸਤੂਨਿਸ਼ਠ ਪ੍ਰਸ਼ਨ, ਠੀਕ ਹੈ। ਅਤੇ ਇਹ ਪੰਜਾਬ ਦੇ ਮਜ਼ਦੂਰ ਕਵਿਤਾ ਦੇ ਵਿੱਚੋਂ ਵਸਤੂਨਿਸ਼ਠ ਪ੍ਰਸ਼ਨ ਨੇ, ਪ੍ਰੋਫੈਸਰ ਪੂਰਨ ਸਿੰਘ ਦੀ ਇਹ ਰਚਨਾ ਏ, ਠੀਕ ਹੈ।
ਅੱਗੇ ਆਪਣੇ ਕੋਲ ਹੈਗੇ ਨੇ ਇਹ ਖੂਹ 'ਤੇ, ਇਹ ਵੀ ਉਹਦੇ ਵਿੱਚੋਂ ਹੀ ਵਸਤੂਨਿਸ਼ਠ ਪ੍ਰਸ਼ਨ ਨੇ, ਇਹ ਵੀ ਤੁਸੀਂ ਪੜ੍ਹ ਸਕਦੇ ਹੋ। ਖੂਹ 'ਤੇ ਕਵਿਤਾ ਕਿਸ ਦੀ ਰਚਨਾ ਹੈ? ਪ੍ਰੋਫੈਸਰ ਪੂਰਨ ਸਿੰਘ ਦੀ ਰਚਨਾ ਹੈ। ਉਹਦੇ ਵਿੱਚੋਂ ਬਰੀਫ ਕੁਐਸਚਨ ਜਿਹੜੇ ਨੇ ਪੁੱਛੇ ਗਏ ਨੇ। ਉਸ ਤੋਂ ਬਾਅਦ ਰਚਨਾ ਹੈ ਦੇਸ ਨੂੰ ਅਸੀਸ ਸਾਡੀ ਗਰੀਬਾਂ ਦੀ, ਇਹ ਕਿਹਦੀ ਰਚਨਾ ਹੈ? ਇਹ ਵੀ ਪ੍ਰੋਫੈਸਰ ਪੂਰਨ ਸਿੰਘ ਦੀ ਹੀ ਰਚਨਾ ਹੈ, ਠੀਕ ਹੈ, ਇਹਨੂੰ ਵੀ ਤੁਸੀਂ ਦੇਖ ਲੈਣਾ। ਉਸ ਤੋਂ ਬਿਨਾਂ ਇਹ ਥੋੜ੍ਹੇ ਜਿਹੇ MCQ ਨੇ, ਇਹ ਜ਼ਰੂਰ ਮੈਂ ਤੁਹਾਨੂੰ ਸੋਲਵ ਕਰਾ ਦਿੰਦੀ ਹਾਂ। ਐਬਟਾਬਾਦ ਸਵੈ ਜੀਵਨੀ ਅੰਸ਼ ਕਿਸ ਦੀ ਰਚਨਾ ਹੈ? ਪ੍ਰੋਫੈਸਰ ਪੂਰਨ ਸਿੰਘ ਦੀ ਹੈ, ਠੀਕ ਹੈ। ਜੇ ਕੁਐਸਚਨ ਆ ਜਾਵੇ ਐਬਟਾਬਾਦ ਕੀ ਹੈ, ਸਵੈ ਜੀਵਨੀ ਹੈ, ਸਵੈ ਜੀਵਨੀ ਅੰਸ਼ ਹੈ, ਲੇਖ ਹੈ, ਕੀ ਹੈ, ਤਾਂ ਯਾਦ ਰੱਖਿਓ ਵੀ ਉਹਨਾਂ ਦੀ ਸਵੈ ਜੀਵਨੀ ਦਾ ਇੱਕ ਹਿੱਸਾ ਹੈ, ਠੀਕ ਹੈ, ਪ੍ਰੋਫੈਸਰ ਪੂਰਨ ਸਿੰਘ ਦਾ। ਉਹਨਾਂ ਦਾ ਜਨਮ ਹੋਇਆ ਸੀ ਪਾਕਿਸਤਾਨ ਦੇ ਵਿੱਚ, ਠੀਕ ਹੈ। ਬਾਲ ਪੂਰਨ ਸਿੰਘ ਦੀ ਵਾਲਾਂ ਦੀ ਮਿੱਡੀ ਨਾਲ ਉਸਦੀ ਮਾਂ ਨੇ ਕੀ ਦਿੱਤਾ ਸੀ? ਸੋਨੇ ਦੀ ਮੋਹਰ ਉਹਦੇ ਵਾਲਾਂ ਦੇ ਵਿੱਚ ਗੁੰਦਤੀ ਸੀ। ਇਹ ਉਹਨਾਂ ਨੇ ਆਪਦੀ ਸਵੈ ਜੀਵਨੀ ਦੇ ਅੰਸ਼ ਵਿੱਚ ਦੱਸਿਆ ਹੋਇਆ ਐਬਟਾਬਾਦ ਦੇ ਵਿੱਚ, ਠੀਕ ਹੈ। ਤਾਂ ਇਹ ਜਿਹੜੇ ਕੁਐਸਚਨ ਨੇ ਨਾ, ਇਹ ਇਹਨਾਂ ਦੀ ਸਵੈ ਜੀਵਨੀ ਦੇ ਅੰਸ਼ ਦੇ ਵਿੱਚੋਂ ਨੇ, ਠੀਕ ਹੈ, ਇਹ ਜ਼ਰੂਰ ਯਾਦ ਰੱਖਿਓ। ਇਹ ਸਾਰੇ ਕੁਐਸਚਨ ਨਾ ਤੁਸੀਂ ਜ਼ਰੂਰ ਪੜ੍ਹ ਲੈਣਾ, ਕਿਉਂਕਿ ਇਹਨਾਂ ਦੀ ਸਵੈ ਜੀਵਨੀ ਦੇ ਵਿੱਚੋਂ ਹੀ ਨੇ ਇਹ, ਤੇ ਕੁਐਸਚਨ ਕਿਸੇ ਵੀ ਤਰੀਕੇ ਨਾਲ ਘੁਮਾ ਕੇ ਪੁੱਛਿਆ ਜਾ ਸਕਦਾ ਹੈ, ਠੀਕ ਹੈ, ਤੁਸੀਂ ਪੜ੍ਹ ਲੈਣਾ। ਤਾਂ ਜਲਦੀ ਜਲਦੀ ਦੇ ਵਿੱਚ ਇਹ ਵੀਡੀਓ ਤੁਹਾਡੀ ਕਵਰ ਹੋ ਗਈ ਜੀ। ਤੇ ਇਸ ਦੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਬੈਲ ਆਈਕਨ ਪ੍ਰੈਸ ਕਰ ਲਓ, ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, ਇੰਸਟਾਗ੍ਰਾਮ ਤੇ ਤੁਸੀਂ ਮੇਰੇ ਨਾਲ ਕੰਟੈਕਟ ਕਰਨ ਲਈ ਜੁੜ ਸਕਦੇ ਹੋ। ਵੀਡੀਓ ਵਧੀਆ ਲੱਗੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਹੁਣ ਆਪਣਾ ਸਿਲੇਬਸ ਜੇ ਤੁਸੀਂ ਦੇਖੋ ਨਾ, ਆਪਦਾ ਪੰਜਾਬੀ ਦਾ ਸਿਲੇਬਸ ਹੈ ਜਿਹੜਾ ਆਪਣਾ, ਉਹਨੂੰ ਤੁਸੀਂ ਸਕਰੀਨ 'ਤੇ ਦੇਖ ਪਾ ਰਹੇ ਹੋਵੋਗੇ, ਇਹ ਰਿਹਾ ਹੈ ਨਾ। ਤਾਂ ਇਹਦੇ ਵਿੱਚ ਹੁਣ ਦੇਖੋ ਆਪਣਾ ਸਿਰਫ ਸੁਰਜੀਤ ਪਾਤਰ ਰਹਿ ਗਿਆ, ਠੀਕ ਹੈ, ਆਧੁਨਿਕ ਪੰਜਾਬੀ ਕਵਿਤਾ ਦੇ ਵਿੱਚ। ਫਿਰ ਆਪਣੇ ਦੋਨੋਂ ਪਾਰਟ ਜਿਹੜੇ ਨੇ ਕਵਰ ਹੋ ਚੁੱਕੇ ਨੇ। ਇੱਕ ਮੇਰੀ ਕੋਸ਼ਿਸ਼ ਰਹੇਗੀ ਕਿ ਪਹਿਲਾਂ ਫਟਾਫਟ ਇਹ ਕਰਾ ਕੇ ਨਾ ਵਰਿਆਮ ਸੰਧੂ ਸਾਰਾ ਪਾਰਟ ਇਹ ਕਰਾ ਕੇ ਸਾਹਿਤ ਵਾਲਾ, ਫਿਰ ਮੈਂ ਤੁਹਾਨੂੰ ਪਹਿਲੇ ਭਾਗ ਦੇ ਵਿੱਚੋਂ 100 MCQ, ਫਿਰ ਦੂਜੇ ਭਾਗ ਦੇ ਵਿੱਚੋਂ 100, ਤੀਜੇ ਭਾਗ ਦੇ ਵਿੱਚੋਂ 100 ਅਤੇ ਲਾਸਟ ਭਾਗ ਦੇ ਵਿੱਚੋਂ 100, ਵੀ ਮੈਨੂੰ ਐਂ ਵੀ ਇੱਕ ਇੱਕ ਟੋਪਿਕ ਦੇ ਵਿੱਚੋਂ ਮਿਨੀਮਮ 20 ਤੋਂ 25 25 ਕੁਐਸਚਨ ਜਿਹੜੇ ਨੇ ਆਪਾਂ ਸੋਲਵ ਕਰੀਏ, ਫਿਰ ਤੁਹਾਡੇ ਜਿਹੜੇ ਚੈਪਟਰ ਨੇ ਬਹੁਤ ਵਧੀਆ ਤਰੀਕੇ ਨਾਲ ਕਵਰ ਹੋ ਜਾਣਗੇ, ਠੀਕ ਹੈ। ਤਾਂ ਅਪਕਮਿੰਗ ਵੀਡੀਓਜ਼ ਦੇ ਵਿੱਚ ਆਪਾਂ ਕੋਸ਼ਿਸ਼ ਕਰਾਂਗੇ ਕਿ ਉਹ ਵੀ ਕਵਰ ਕਰੀਏ। ਫਿਲਹਾਲ ਆਪਾਂ ਨੈਕਸਟ ਵੀਡੀਓ ਦੇ ਵਿੱਚ ਆਪਾਂ ਸੁਰਜੀਤ ਪਾਤਰ ਵਾਲਾ ਟੋਪਿਕ ਕਵਰ ਕਰਾਂਗੇ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਟੋਪਿਕ ਰਹੇਗਾ। ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.